ਆਇਓ, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਂਗੇ। ਇੱਥੇ ਪਿੰਡ ਕਲਿਆਣ ਸੁੱਖਾ। ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਵਾਹਿਗੁਰੂ, ਵਾਹਿਗੁਰੂ, ਜੈ ਸ਼੍ਰੀ, ਜੈ ਸ਼੍ਰੀ। ਵੇਖੋ ਸਰੋਵਰ, ਕਰੋ ਦਰਸ਼ਨ ਸਰੋਵਰ ਦੇ। ਲੈ ਤੁਹਾਨੂੰ ਝਾਤੀ ਮਰਾਉਣੇ ਆ ਸਰੋਵਰ ਦੀ। ਵਾਹਿਗੁਰੂ, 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 ਵਾਹਿਗੁਰੂ। ਬਹੁਤ ਵੱਡਾ ਸਰੋਵਰ। ਇੱਧਰ ਮੰਦਿਰ ਬਣਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਬਹੁਤ ਵੱਡਾ ਸਰੋਵਰ ਦਿਖਾਉਣ ਜਾ ਰਹੇ ਸੀਗੇ ਇੱਥੇ ਕਲਿਆਣ। ਬਹੁਤ ਵੱਡਾ ਸਰੋਵਰ ਦਿਖਾਉਣ ਜਾ ਰਹੇ ਹਾਂ। ਕਿੰਨੇ ਕਿੱਲਿਆਂ 'ਚ ਬਣਿਆ ਲੈ ਵੀ ਇਹ? ਕਹਿੰਦੇ ਚੁਬਰਾ। ਹਨੂਮਾਨ ਜੀ ਵੀ ਬਿਰਾਜਮਾਨ ਨੇ। ਜੈ ਹਨੂਮਾਨ, ਜੈ। ਆ ਵੇਖੋ, ਹਾਲ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪੱਖੇ ਬਹੁਤ ਲੱਗੇ ਪਏ ਆ, ਸ਼ਾਨਦਾਰ ਆ। ਮੂੰਹ ਵੇਖ ਲਓ ਭਾਵੇਂ ਵੀ ਇੰਨਾ ਚਮਕਦਾ। ਵੇਖੋ ਕਿੰਨੀ ਸਫਾਈ ਹੈ।